ਤੁਰ ਕੇ ਚੱਲ ਜਾਣਾ Gwalior ਦੇ ਫੋਰਟ 'ਚ ਅੱਜ। ਫਿਰ ਆਪਾਂ ਬਾਬਾ ਜੀ ਨੂੰ ਲੈਣ ਜਾਣਾ ਆ। ਹੋਏ ਆਏ ਮਿੱਤਰੋ, ਥੰਮ ਜਾਂ ਰਾਜਿਆਂ ਨੂੰ ਬੰਨਿਆ ਸੀ। ਹੋਏ ਇਧਰੋਂ ਵੇਖੋ ਗੁਰੂਆ, ਕਿੱਡੀ ਖਤਰਨਾਕ ਜਗ੍ਹਾ। ਹਾਂ ਗੁਰੂਆ, ਕਿੰਨਾ ਮਿਸਤਰੀਆਂ ਦਾ ਦਿਮਾਗ ਹੀ ਉਹ ਵੇਲਿਆਂ 'ਚ ਵੀ। ਅਸੀਂ ਲੱਗੇ ਜੇ ਮਿੱਤਰੋ ਥੱਲੇ ਜਾਣ। ਇਹ ਹੈਗਾ ਜੇ 11ਵੀਂ ਸਦੀ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੁੱਦੂ ਆ ਮੰਡੀਰ ਜਿਹੜੀ ਹੇਟ ਕਰਦੇ।
ਹਾਂਜੀ, ਕੀ ਹਾਲ ਮਿੱਤਰੋ, ਕਾਇਮ ਜੀ? ਸਵਾਗਤ ਹੈ ਜੀ ਤੁਹਾਡਾ ਤੀਜੇ ਵਲੌਗ 'ਚ। Gwalior ਦੇ ਵਿੱਚ ਸਾਡਾ ਤੀਜਾ ਦਿਨ ਆ ਅੱਜ।
ਆ
ਤੇ ਅੱਜ ਅਸੀਂ ਫੇਰ ਤੁਰੇ ਫਿਰਦੇ ਆਂ ਤੇ ਅੱਜ ਅਸੀਂ ਜਾਂਦੇ ਆਂ, ਤੁਰ ਕੇ ਚੱਲ ਜਾਣਾ Gwalior ਦੇ ਫੋਰਟ 'ਚ ਅੱਜ। ਕੱਲ ਤੁਹਾਨੂੰ ਕਿਹਾ ਸੀ ਨਾ, ਅੱਜ ਤੁਹਾਨੂੰ ਅੰਦਰੋਂ ਵਿਖਾਵਾਂਗੇ ਕਿਲ੍ਹਾ ਕਿੱਦਾਂ ਦਾ ਹੈ। ਮੈਂ ਨਾ ਹਵਾ ਬਹੁਤ ਵਧੀਆ ਚੱਲਣ ਦੀ ਆ। ਆਹ ਗਰਾਊਂਡ ਵੇ ਗੁਰੂਆ, ਵੇਖੋ ਕਿੱਡੀ ਤਗੜੀ ਏ। Gwalior ਦੀ ਸਭ ਤੋਂ ਵੱਡੀ ਗਰਾਊਂਡ ਆ ਇਹ, ਹੁਣੇ ਸੁਣਿਆ ਅਸੀਂ ਵੀ ਕਿਸੇ ਤੋਂ। ਤੇ ਹੁਣ ਆਪਾਂ ਨਾ ਫਿਰ ਕਿਲ੍ਹੇ ਦੇ ਅੰਦਰ ਜਾ ਕੇ ਫਿਰ ਆਪਾਂ ਬਾਬਾ ਜੀ ਨੂੰ ਲੈਣ ਜਾਣਾ ਆ। ਉਹ ਪਟਨਾ ਸਾਹਿਬ ਤੋਂ ਕੱਲ ਬੈਠੇ ਸੀ ਸ਼ਾਮਾਂ ਨੂੰ ਟ੍ਰੇਨ 'ਚ ਤੇ ਅੱਜ ਉਹਨਾਂ ਨੇ 8 ਵਜੇ ਤੱਕ ਪਹੁੰਚ ਜਾਣਾ ਆ। ਫਿਰ ਆਪਾਂ ਉਹਨਾਂ ਨੂੰ ਉਹ ਵੀ ਬਾਬਾ ਜੀ ਨਾਲ ਤੁਹਾਨੂੰ ਰੂਬਰੂ ਕਰਾਉਂਦੇ, ਬਹੁਤ ਵਧੀਆ ਸੁਭਾਅ ਬਾਬਾ ਜੀ ਦਾ।
ਫੇਰ ਤੁਹਾਨੂੰ ਮਿਲਾਉਂਦੇ ਉਹਨਾਂ ਨਾਲ।
ਫਿਰ ਆਪਾਂ ਉਹਨਾਂ ਨਾਲ ਵੀ ਮਿਲ ਕੇ ਗੱਲਬਾਤ ਕਰਾਂਗੇ ਕੋਈ। ਤੇ ਆਪਾਂ ਹੁਣ ਤੁਹਾਨੂੰ ਕਿਲ੍ਹੇ ਦਾ ਅੰਦਰਲਾ ਬੰਨਾ ਵਿਖਾਉਂਦੇ ਅੱਜ। ਡਰਾਵਣੀਆਂ ਡਰਾਵਣੀਆਂ ਚੀਜ਼ਾਂ ਵਿਖਾਉਣੀਆਂ ਅੱਜ ਤੁਹਾਨੂੰ। ਵੇਖ ਵਲੌਗ ਦੇ ਨਾਲ ਜੁੜੇ ਰਹੋ। ਅਸੀਂ ਵੀ ਪਹਿਲੀ ਵਾਰੀ ਵੇਖਣਾ, ਤੁਸੀਂ ਵੀ ਪਹਿਲੀ ਵਾਰੀ ਵੇਖਣਾ। ਕੀ ਤੁਹਾਡੇ ਤੋਂ ਪਹਿਲਾਂ ਕੋਈ ਆਇਆ ਹੋਵੇ ਜਿਹੜਾ ਤੁਸੀਂ ਵਲੌਗ ਵੇਖਣ ਦੇ?
ਘਰ ਪਹਿਲੀ ਅਸੀਂ ਪਹਿਲੀ ਵਾਰ ਆਏ ਨਾ।
ਅਸੀਂ ਪਹਿਲੀ ਵਾਰੀ ਆਏ ਆ, ਸਾਡੇ ਲਈ ਰਹੱਸਮਈ ਚੀਜ਼ਾਂ ਹੀ ਆ ਬਹੁਤ ਖਤਰਨਾਕ ਖਤਰਨਾਕ। ਉਹ ਕੀ ਹੋਣ ਡਿਆ ਆ ਉਧਰੇ?
ਉਹ ਵੀ ਐਕਟਰ ਬਣਨ ਦੇ ਫੋਟੋਆਂ ਲਵਾਉਂਦੇ ਆ।
ਆ ਗਏ ਜੇ ਮਿੱਤਰੋ ਤੁਰ ਫਿਰ ਕੇ ਫੇਰ Gwalior ਦੇ ਕਿਲ੍ਹੇ 'ਚ। ਡੇ ਲਾਗੇ ਹੀ ਆ, ਘਰ ਦਾ ਸਮਝ ਲਿਆ ਆਪਾਂ ਹੁਣ। ਜਦੋਂ ਮਰਜ਼ੀ ਆ ਜਾਈਦਾ, ਜਦੋਂ ਮਰਜ਼ੀ ਚੱਲ ਜਾਈਦਾ ਵਾ।
ਹਾਂ, ਕਰਦਾ ਹੀ ਆ। ਆ ਦੇਖਤੇ
ਅੱਜ ਨਾ ਇੱਥੇ ਪੰਜਾਬੀ ਬੜੇ ਆਏ ਇੱਥੇ, ਪਤਾ ਨਹੀਂ ਕੀ ਚੱਕਰ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੱਲ ਪ੍ਰਕਾਸ਼ ਪੁਰਬ ਹੈ ਨਾ। ਅੱਜ ਤੁਹਾਨੂੰ ਚਲੋ ਆਹ ਵਿਖਾਉਂਦੇ ਆ 52 ਥੰਮ ਜਿਹੜੇ ਬਣੇ। ਹੋਏ ਕਿਆ ਬਾਤ ਇਹ ਬਾਤ। ਆਏ ਮਿੱਤਰੋ ਥੰਮ ਜਿਹੜੇ ਜਿੱਥੇ 52 ਰਾਜਿਆਂ ਨੂੰ ਬੰਨਿਆ ਸੀ। ਆਪ ਤੁਸੀਂ ਵੇਖੋ ਵੀ ਕਿੱਡੀ ਵਧੀਆ ਚੀਜ਼ ਬਣਾਈ, ਕਿੰਨੀ ਮਜ਼ਬੂਤ ਚੀਜ਼। ਆਹ ਕੀ ਗਿਆਨ ਵੰਡਣ ਦਿਆ ਯਾਰ, ਆਹ ਸੁਣੀਏ ਕੀ ਕਹਿੰਦਾ ਏ। ਇੱਥੇ ਆ ਕੇ ਮਿੱਤਰੋ ਲੱਗਣ ਦਿਆ ਜੇ ਪਤਾ ਵੀ ਕਿੱਦਾਂ ਉਹ ਵੇਲਿਆਂ 'ਚ ਮਹਾਰਾਜਾ ਨੇ ਆਪਣਾ ਟਾਈਮ ਸਮਾਂ ਇੱਥੇ ਸਪੈਂਡ ਕੀਤਾ ਹੋਊਗਾ। ਬੜਾ ਔਖਾ ਟਾਈਮ ਮਿੱਤਰੋ ਸਪੈਂਡ ਕਰਨਾ ਯਾਰ, ਮਾੜੀ ਮੋਟੀ ਗੱਲ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਹ ਕੱਲੇ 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 ਥੰਮ ਤੇ ਇੱਕ ਇੱਕ ਰਾਜਾ ਬੰਨਿਆ ਸੀ, 52 ਰਾਜੇ ਬੰਨੇ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਛਡਾ ਕੇ ਲਿਆਏ ਸੀ ਉਹਨਾਂ ਸਾਰਿਆਂ ਨੂੰ ਉਹ ਵੇਲਿਆਂ 'ਚ, ਭਲਿਆਂ ਵੇਲਿਆਂ 'ਚ। ਕੀ ਬਣ ਗਿਆ? ਓਏ ਹੋਏ, ਪਤਾ ਨਹੀਂ ਕੀ ਚੀਜ਼ ਬਣੀ ਹੈ ਮਿੱਤਰੋ। ਮੇਰੇ ਹਿਸਾਬ ਨਾਲ ਪਤਾ ਕੀ ਬਣਿਆ ਏ, ਜਿੱਦਾਂ ਮਤਲਬ ਕਿ ਇਹ ਨਹੀਂ ਨਹੀਂ ਇਹ ਨਹਾਉਣ, ਪਤਾ ਮੈਨੂੰ ਇਹ ਨਹਾਉਣ ਨਹਾਉਣ ਵਾਲਾ ਵਾ, ਜਿੱਦਾਂ ਪੌੜੀਆਂ ਬਣੀਆਂ ਹੋਵੇ।
ਇਹ ਫਿਲਮ 'ਚ ਸੀਨ ਇਹ ਫਿਲਮ ਅੱਗਾ ਚੁੱਪ ਚੁੱਪ। ਉਹ ਤਾਂ ਬਣੀਆਂ ਇਹ ਫਿਲਮ 'ਚ ਵੀ ਸੀਨ ਆਇਆ ਚੰਦਰਮੁਖੀ ਫਿਲਮ 'ਚ ਵੇਖਿਓ।
ਇਹ ਪਾਣੀ ਫਿਲਮ 'ਚ ਆਇਆ ਇਹ, ਚੰਦਰਮੁਖੀ ਫਿਲਮ 'ਚ ਸੀਨ ਆਇਆ ਜੇ, ਸਾਰਾ ਕੁਝ ਆਇਆ।
ਆ ਥੰਬ ਵੀ ਆਏ ਉਹ 'ਚ।
ਉਹ ਇਧਰੋਂ ਤੇ ਜਿਹੜਾ ਸੀਨ ਦੇਖ ਕੇ ਨਾ ਅੱਜ ਇਹ ਕਿਤੇ ਨਹੀਂ ਉਹ ਦੇਖਣਾ।
ਉਹ ਭੈਣ।
ਬੱਲੇ ਬੱਲੇ। ਲਓ ਵੀ ਮਿੱਤਰੋ, ਮੈਂ ਹੁਣ ਬਣ ਗਿਆ ਜੇ GWALIOR ਦਾ ਰਾਜਾ। ਇਧਰੋਂ ਵੇਖੋ ਗੁਰੂਆ, ਕਿੱਡੀ ਖਤਰਨਾਕ ਜਗ੍ਹਾ।
ਇੱਥੋਂ ਛਾਲ ਮਾਰਨੀ ਆ ਭੁੱਲ ਭੁਲੇਖੇ।
ਲਾ ਲਓ ਹਿਸਾਬ ਵੀ ਇਹ ਕੋਈ ਵੇਲਾ ਹੀ ਆ ਸਾਰਾ, ਜਿੱਦਾਂ ਸ਼ਹਿਰ ਦਿਖਦਾ ਹੁੰਦਾ ਇੱਥੋਂ। ਇਹ ਤਾਈਓ ਰਾਜਿਆਂ ਨੇ ਆਪਣੇ ਵੇਲਿਆਂ 'ਚ ਨਾ ਜਿਹੜੇ ਕਿਲ੍ਹੇ ਕੁਲੇ ਆ ਉੱਚੀਆਂ ਉੱਚੀਆਂ ਚੀਜ਼ਾਂ ਤੇ ਬਣਾਉਂਦੇ ਆ ਕਿ ਚਲੋ ਜਿੱਦਾਂ ਵੀ ਆ ਸਾਰਾ ਸ਼ਹਿਰ ਦਿਖਦੇ।
ਉੱਚੇ ਉੱਚੇ ਤੇ ਬਣਦਾ ਕਿਲਾ, ਸਾਰਾ ਪਿੰਡ ਦਿਖੇ ਆਪਣਾ।
ਇੱਧਰ ਦੇਖੋ ਗੁਰੂਆ, ਨਿੱਕੇ ਨਿੱਕੇ ਹੁਣ ਕੈਮਰੇ ਚਲੋ ਨਹੀਂ ਦਿਖਦਾ, ਨਿੱਕੇ ਨਿੱਕੇ ਘਰ ਦਿਖਦੇ ਜੇ ਸਾਰੇ। ਉਧਰ ਵੀ ਵੇਖੋ, ਉਹ ਪਹਾੜੀਆਂ ਦਿਖਦੀਆਂ ਹੋਣੀਆਂ ਤੁਹਾਨੂੰ, ਇਹ ਸਾਰੀਆਂ GWALIOR ਦੀਆਂ ਪਹਾੜੀਆਂ। ਇੱਧਰ ਬਿਲਡਿੰਗ ਏਰੀਆ ਵੀ ਬਣਿਆ ਤੇ ਅੰਦਰ ਕਿਲ੍ਹੇ ਦੇ ਮੇਨ ਅੰਦਰ ਜਾਂਦੇ ਆ। ਇਹ ਤੇ ਚਲੋ ਬਾਹਰਲਾ ਹਿੱਸਾ ਹੋ ਗਿਆ ਨਾ, ਹੁਣ ਆਪਾਂ ਕਿਲ੍ਹੇ ਦੇ ਅੰਦਰ ਜਾਂਦੇ ਹਾਂ। ਪਰ ਆਹ ਜਿਹੜੀ ਚੀਜ਼ ਦਿਖ ਗਈ ਨਾ, ਇਹ ਗੁਰੂਆ ਜ਼ਿਆਦੀ ਸ਼ੌਕਿੰਗ ਚੀਜ਼ ਆ। ਫੇਰ ਆਪਾਂ ਕਿਲ੍ਹੇ ਦੇ ਸਾਹਮਣੇ ਆ ਚੁੱਕੇ ਆ। ਅੱਜ ਨਾ ਕੱਲ੍ਹ ਨਾਲੋਂ ਜ਼ਿਆਦੀ ਰੌਣਕ ਆ। ਜਿੱਦਾਂ ਨਾ ਕੱਲ੍ਹ ਆਪਣੇ ਜ਼ਿਆਦੇ ਘੱਟ, ਕੱਲ੍ਹ ਆਪਣੇ ਪੰਜਾਬੀ ਘੱਟ ਆਏ, ਅੱਜ ਜ਼ਿਆਦੇ ਜਣੇ ਆਏ। ਆਪਾਂ ਕਿਲ੍ਹੇ ਦੇ ਅੰਦਰ ਚੱਲੇ ਆ, ਐਂਟਰੀ ਕਿਲ੍ਹੇ ਦੇ ਅੰਦਰ ਆਪਾਂ ਐਂਟਰੀ ਕਰਨ ਲੱਗੇ ਹੁਣ। ਇੱਥੋਂ ਮਿਲਦੀ ਹੈ ਟਿਕਟ ਤੇ ਆਹ ਆਪਣਾ ਪੂਰੇ ਕਿਲ੍ਹੇ ਦੀ ਬੈਕ ਸਾਈਡ ਆ। ਹੁਣ ਆਪਾਂ ਕਿਲ੍ਹੇ ਦੇ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ ਸੀਨ ਜੋ ਵੀ ਆ। ਵੇਟ ਕਰਨ ਦੇ ਇੱਥੇ ਕਿੰਨੇ ਜਾਣੇ ਲੱਗਾ ਏ ਵੀਰ ਟਿਕਟ ਕਰਾਉਣ ਤੇ। ਫਿਰ ਆਪਾਂ ਹੁਣ ਨਾ ਕਹਿੰਦੇ ਆ ਜੀ 25 ਰੁਪਏ ਆ, ਵੇਖੋ ਜੇ ਆਨਲਾਈਨ ਪੇਮੈਂਟ ਕਰਨੀ ਆ ਫਿਰ 20 ਰੁਪਏ, ਉੱਦਾਂ 25 ਰੁਪਏ ਆ।
ਤੇ ਆਨਲਾਈਨ ਬੰਦ।
ਫਿਰ ਆਪਾਂ ਕਰਕੇ ਪੇਮੈਂਟ ਤੇ ਹੁਣ ਆਪਾਂ ਚੱਲਦੇ ਆ ਸਿੱਧਾ ਅੰਦਰ ਨੂੰ। ਵਲੌਗ ਨਾਲ ਜੁੜੇ ਰਹੋ।
ਕਮਰ
ਟਿਕਟਾਂ ਗਈਆਂ ਜੇ ਮਿਲ, ਟਿਕਟ ਵਿਖਾ ਮਿੱਤਰਾ ਆਪਦੀ। ਆਈ ਟਿਕਟ ਮਿਲ ਗਈ ਏ। ਹੁਣ ਆਪਾਂ ਨਾ ਸਿੱਧੀ ਕਰ ਲਈ ਜੇ ਐਂਟਰੀ ਦੋਵਾਂ ਨੇ।
ਨਹੀਂ ਡੱਕਦਾ ਕੋਈ। ਰਾਜੇ ਨੂੰ ਮਿਲ ਕੇ ਹੀ ਆਉਣਾ।
ਰਾਜਾ ਬੈਠਾ ਨਾ। ਹਾਂਜੀ, ਅੱਛਾ, ਮੈਂ ਕਿਹਾ ਕਿਤੇ ਕਹਿੰਦੇ ਵਲੌਗ ਨਹੀਂ ਬਣਾਉਣਾ।
ਨਹੀਂ।
ਕਿਤਨੇ ਵਜੇ ਤੱਕ ਕਾ ਟਾਈਮ ਅੰਦਰ?
ਟੋਟਲ 7 ਵਜੇ ਬੰਦ ਹੋ ਜਾਏ।
ਓਕੇ। ਗੁਰੂਆ ਵੇਖ ਓਏ ਕਿੱਡਾ ਸੋਹਣਾ। ਅੱਜ ਰਾਜੇ ਨੂੰ ਮਿਲ ਕੇ ਆਉਣਾ, ਵੇਖੀ ਜਿਹੜਾ ਵੀ ਰਾਜਾ ਨਾ, ਤੇ ਰਾਣੀ ਨੂੰ ਵੀ ਫੜ ਕੇ ਤੇ ਚਪੇੜਾਂ ਮਾਰਨੀਆਂ, ਲੈਣ ਹੀ ਖੋ ਕੇ ਵੇਖੀ।
ਰਾਣੀ ਵੀ ਫੜ ਲੈਣੀ ਇੱਕ ਅੱਧੀ।
ਵਾਹਿਗੁਰੂ ਓਏ ਹੋਏ।
ਤੇਰਾ ਡਰ।
ਹਾਂਜੀ, ਉਹ ਮੈਨੂੰ ਸਿਪਾਹੀ ਦੀ ਆਤਮਾ ਦਿਖੰਦੀ। ਇਹ ਕੰਮ ਖਤਰੇ ਵਾਲਾ ਹੀ ਇੱਧਰ। ਆਏ ਓਏ ਗੁਰੂਆ, ਕਿੱਡੀਆਂ ਸੋਹਣੀਆਂ ਮੈਂ ਨਾ ਮੀਨਾਕਾਰੀ ਹੋਈ ਵੇਖੋ ਕੰਧਾਂ ਦੇ। ਉਦੋਂ ਦੀਆਂ ਇਦਾਂ ਹੀ ਆ ਕੰਧਾਂ ਜਦੋਂ ਦੀਆਂ ਬਣੀਆਂ ਵੇਲਾ ਰਾਜਿਆਂ ਦੀਆਂ ਵੇਲੀਆਂ ਦੀਆਂ। ਆ ਇੱਧਰ ਵੇਖਦੇ, ਬੱਲੇ ਬੱਲੇ। ਤੇ ਵੇਖੋ ਮੈਂ ਨਾ ਕਿੱਦਾਂ ਨਾ ਡਿਜ਼ਾਈਨ ਜੇ ਪਾ ਪਾ ਕੇ ਬਣਾਈਆਂ। ਕਿੰਨਾ ਗੁਰੂਆ, ਕਿੰਨਾ ਮਿਸਤਰੀਆਂ ਦਾ ਦਿਮਾਗ ਹੀ ਉਹ ਵੇਲਿਆਂ 'ਚ ਵੀ। ਆ ਪੱਥਰ ਮੈਂ ਨਾ ਗੁਰੂਆ ਲਾਜਵਾਬ ਲਾਇਆ ਜੇ ਵੀ ਜਿਹੜਾ ਹਾਲੇ ਤੱਕ ਟੁੱਟ ਨਹੀਂ ਦਿਆ। ਆ ਵੇ ਆਹ ਤੁਹਾਨੂੰ ਕੱਲ ਚੀਜ਼ਾਂ ਨਹੀਂ ਵਿਖਾਈਆਂ, ਨੀਲਾ ਨੀਲਾ ਜਿਹਾ ਪਤਾ ਨਹੀਂ ਕੀ ਮਾਰਬਲ ਹੀ ਲੱਗਾ ਉਦੋਂ ਦਾ ਹੀ ਸ਼ਾਇਦ।
ਇਹ ਨਹੀਂ ਲੱਥਦਾ।
ਹੈਗੀ ਕਿ ਨਹੀਂ ਗੱਲਬਾਤ ਵੈਸੇ ਨਰਾਇਣ ਸਿੰਘ ਜੀ ਆ।
ਨਹੀਂ।
ਉਹ ਤੁਹਾਡੀ ਆ ਜਾ ਆ ਜਾ, ਆ ਡਰੀ ਜਾਂਦਾ ਜੇ, ਆ ਡਰ ਗਿਆ ਹੀ।
ਉਹ ਜਾ ਮੈਂ ਨਹੀਂ। ਸਾਲਿਆ ਆਵਾਜ਼ਾਂ ਆਉਂਦੀ।
ਆ ਜਾ ਆ ਜਾ ਆ ਜਾ ਹੁਣ, ਓਏ ਆ ਜਾ ਗਾਂ। ਮਿੱਤਰੋ ਵੀ ਡਰ ਗਿਆ ਜੇ ਸਾਡਾ। ਇੱਧਰ ਵੇਖੀਏ ਕੀ ਆ।
ਭੱਜ ਗਿਆ ਡਰਦਾ। ਇਹੋ ਜਿਹੀ ਜਗਾ ਤੇ ਆਤਮਾਵਾਂ ਵੀ ਬੜੀਆਂ ਗਰਮ ਹੁੰਦੀਆਂ, ਉਹਨਾਂ ਸਹੀ ਗੱਲ ਲਪੇਟਣਾ ਬੜਾ ਹੀ ਆਪਾਂ ਨੂੰ।
ਰਾਤ ਨੂੰ ਜਿਹੜਾ ਆਪਾਂ ਨੂੰ ਬੰਦੀ ਬਣਾ ਕੇ ਨਚਾਉਣਾ ਨਾ,
ਮੋਰ ਬਣਾ ਦੇਣਾ ਉਹਨਾਂ ਨੇ। ਹਾਂ ਤੇ ਕੀ ਵੇਖੋ ਮਿੱਤਰੋ, ਕੋਈ ਸਮਾਂ ਹੀ ਵੇਲਾ ਕੀ ਚੀਜ਼ਾਂ ਬਣਾਈਆਂ ਵੇਲਾ।
ਕੋਈ ਚੀਜ਼ ਹੋਊਗੀ ਅੰਦਰ।
ਕੋਈ ਨਾ ਕੋਈ ਯਾਰ ਨਿੱਕੇ ਨਿੱਕੇ ਜਿਹੇ ਨਾ ਜਿੱਦਾਂ ਕਮਰੇ ਬਣਾਏ ਆ, ਇੱਦਾਂ ਅੰਦਰ ਐਂਟਰੀ ਕਰਨ ਨੂੰ ਆ। ਕੁਛ ਨਾ ਕੁਛ ਤੇ ਯਾਰ ਇਹਨਾਂ ਦੇ ਅੰਦਰ ਹਾਲੇ ਵੀ ਹੋਊਗਾ ਮੈਨੂੰ ਲੱਗਦਾ ਹਨਾ, ਕੁਛ ਨਾ ਕੁਛ ਤਾਂਹੀਓ ਉਹਨਾਂ ਨੇ ਬੰਦ ਕੀਤਾ ਇਹ ਚੀਜ਼ਾਂ।
ਗੁਰੂਆ ਥੱਲੇ ਜਾ ਲੱਗ ਜਾਣਾ ਪਤਾ, ਮੈਂ ਤੇ ਨਹੀਂ ਜਾਣਾ ਅੱਗੇ।
ਅਸੀਂ ਲੱਗੇ ਜੇ ਮਿੱਤਰੋ ਥੱਲੇ ਜਾਣ। ਮਾਮਾ ਉਹਨਾਂ ਨੇ ਖੋਲਿਆ ਵਾ ਤੇ ਮਤਲਬ ਥੱਲੇ ਜਾਣ ਨੂੰ ਬਣਾਇਆ ਵਾ। ਲੈ ਕੇ ਜਾਣ। ਵਾਹਿਗੁਰੂ। ਜਿਹੜੀਆਂ ਜਗ੍ਹਾ ਤੇ ਹੁਣ ਅਸੀਂ ਚੱਲੇ ਜੇ ਥੱਲੇ।
ਮਿੱਤਰੋ
ਜੇ ਮੇਰੇ ਘਰ ਦੇ ਵੇਖਣ ਦੇ ਆ ਤੇ ਮੈਨੂੰ ਬਚਾ ਲਿਓ, ਮੈਂ ਚੱਲਿਆ ਜੇ ਥੱਲੇ। ਇੱਥੇ ਆਂਦੇ ਜਦੋਂ ਰਾਜੇ ਦਾ ਵਿਆਹ ਹੁੰਦਾ ਹੈ ਨਾ, ਕੀ ਆ ਕੰਨਿਆਂ ਰਾਤ ਨੂੰ ਨਹੀਂ ਬੰਦਾ ਆ ਸਕਦਾ ਇੱਥੇ ਮਿੱਤਰੋ।
ਇੱਧਰ ਇੱਧਰ
ਬੱਲੇ ਚੱਲੀਏ ਗੁਰੂਆ, ਮੈਨੂੰ ਡਰ ਲੱਗਣ ਦਿਆ ਜੀ। ਮਿੱਤਰੋ ਗੁਪਤ ਗੁਪਤ ਚੀਜ਼ਾਂ ਬਣੀਆਂ ਇੱਥੇ, ਆਪਾਂ ਸੋਚ ਵੀ ਨਹੀਂ ਸਕਦੇ। ਆਪਾਂ ਨਾ ਕੋਈ ਗਲਤ ਜਗ੍ਹਾ ਪੈਰ ਨਹੀਂ ਰੱਖਣਾ ਜਾਂ ਕੋਈ ਇਹੋ ਜਿਹੇ ਰੂਮ 'ਚ ਨਹੀਂ ਜਾਣਾ ਜਿੱਥੇ ਆਪਾਂ ਨੂੰ ਪਤਾ ਹੈ ਵੀ ਇਹ ਰੂਮ ਖਤਰੇ ਵਾਲਾ, ਕਿਉਂਕਿ ਯਾਰ ਆਪਾਂ ਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਹਾਲੇ। ਆਪਾਂ ਐਵੇਂ ਤੁਰੇ ਜਾਈਏ ਤੇ ਆਪਾਂ ਫਸ ਜਾਈਏ ਬਾਅਦ 'ਚੋਂ, ਨਾ ਕੋਈ ਕੱਢਣ ਵਾਲਾ, ਮੁੜ ਕੇ ਰਾਜਾ ਹੀ ਆਵੇ ਆਪਾਂ ਨੂੰ ਕੱਢਣ ਭੂਤਕਾਲ ਚੋਂ। ਆਹ ਵੇਖੋ ਰੂਮ ਆ ਇੱਕ, ਤੇ ਆਪਾਂ ਹੁਣ ਇਹਦੇ ਅੰਦਰ ਜਾਣਾ ਵਾ। ਇਹੋ ਕਿੰਨੀ ਜ਼ਿਆਦੀ ਡਰਾਉਣੀ ਜਗ੍ਹਾ।
ਹਨੇਰਾ ਬੜਾ ਵਾ।
ਤੇ ਮੈਂ ਨਾ ਤੁਹਾਨੂੰ ਦੱਸਦਾ ਗੁਰੂਆ, ਐਡਾ ਵਧੀਆ ਕਿਲ੍ਹਾ ਨਾ, ਐਦਾਂ ਦਾ ਕਿਲ੍ਹਾ ਮੈਂ ਕਦੀ ਨਹੀਂ ਵੇਖਿਆ ਆਪਣੀ ਜ਼ਿੰਦਗੀ ਦਾ। ਆਪਣਾ ਪਹਿਲਾ ਐਕਸਪੀਰੀਅੰਸ ਨਾ, ਆਪਣੀ ਜ਼ਿੰਦਗੀ ਦਾ ਸਾਡੇ ਪਹਿਲਾ ਐਕਸਪੀਰੀਅੰਸ ਵੀ ਇਹੋ ਜਿਹੀ ਚੀਜ਼ ਕੋਈ ਅਸੀਂ ਗੁਪਤ ਜਗ੍ਹਾਵਾਂ ਵੇਖਣ ਦੇ ਆ।
ਚਲੋ ਗਗਨ ਵੀਰ ਅੱਗੇ।
ਚਲੋ ਜਾਣ ਮੇਰੀ ਕਿੱਧਰ ਆ ਜਾਓ, ਫਿਰ ਤੁਹਾਨੂੰ ਵਿਖਾਈਏ।
ਆ ਵੇਖ ਲਓ, ਆ ਵੀ ਕੈ ਨੂੰ ਕਿਤੇ ਨਾ ਕਿਤੇ ਰਾਹ ਜਾਣ ਦਿਆ ਜੋ, ਪਰ ਬੰਦ ਕੀਤਾ, ਕੋਈ ਖਤਰੇ ਵਾਲਾ ਹੀ ਰਾਹ ਹੋਊਗਾ।
ਆ ਵੀ ਜਾਂ ਫਿਰ ਮਿੱਤਰਾ ਚੱਲੀਏ। ਵਾਹਿਗੁਰੂ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਇਹ ਮੇਰੇ ਹਿਸਾਬ ਨਾਲ ਆਪਾਂ ਉੱਥੇ ਚੱਲ ਜਾਣਾ ਫੇਰ ਕਿ ਨਹੀਂ?
ਰਹਿਣ ਦੇ, ਛੱਡ ਕਿਹੜਾ ਆਇਆ ਫਿਰ ਵਾਪਸ।
ਇਹ ਫੇਰ ਉਹੀ ਜਗ੍ਹਾ ਤੇ ਆ ਗਏ ਮਿੱਤਰੋ ਵਾਪਸੀ। ਹੁਣ ਆਪਾਂ ਨਾ ਇੱਧਰਲੇ ਬੰਨਾ ਸਾਰਾ ਕਵਰ ਕਰ ਆਏ ਆ, ਵੇਖ ਵੂਖ ਕੇ ਆ ਗਏ ਆ। ਹੁਣ ਆਪਾਂ ਫੇਰ ਉਹੀ ਜਗ੍ਹਾ ਤੇ ਆ ਗਏ ਆ। ਹੋਰ ਆਪਾਂ ਵੇਖਦੇ ਆ ਜੇ ਕਿਸੇ ਬੰਨੇ ਜਾਣ ਵਾਲੀ ਜਗ੍ਹਾ ਹੈਗੀ ਆ ਕਿ ਨਹੀਂ, ਫਿਰ ਆਪਾਂ ਚੱਲਦੇ ਆ, ਨਾਲੇ ਤੁਹਾਨੂੰ ਵੀ ਐਕਸਪਲੋਰ ਕਰਾਉਂਦੇ ਆ।
ਪੌੜੀਆਂ ਪੂਰੀਆਂ ਪੌੜੀਆਂ ਜਿਹੀਆਂ ਡਰ ਜਾ
ਉਧਰ ਆ ਪੌੜੀਆਂ ਵੀ ਗੁਰੂਆ ਨਿੱਕੀਆਂ ਨਿੱਕੀਆਂ ਬਣਾਈਆਂ, ਇਧਰ ਦੇਖੋ, ਇੱਕ ਜਾਣੇ ਜੋਗੀ ਜਗ੍ਹਾ ਹੀ ਬਣਾਈ ਸਿਰਫ।
ਡਰ ਹੀ ਬੜਾ ਲੱਗਦਾ।
ਇਹ ਜਾਣ ਆ ਜੇ ਕੰਧ ਬੰਦ ਕੀਤੀ ਆ ਨਾ, ਇਹਦੇ ਪਿੱਛੇ ਕੋਈ ਰਹੱਸ ਹੈਗਾ ਹੀ। ਤੁਰੇ ਫਿਰਦੇ ਅਸੀਂ ਤੇ ਮਿੱਤਰੋ ਬਾਹਰ ਅੰਦਰੋਂ ਘੁੰਮ ਫਿਰ ਕੇ ਸਾਰਾ ਹੀ ਘੁੰਮ ਆਏ ਆ। ਲਗਭਗ ਜਿੰਨੀਆਂ ਕੁ ਸਾਡੇ ਤੋਂ ਜਗ੍ਹਾ ਘੁੰਮੀਆਂ ਗਈਆਂ ਸੀ, ਉਨੀਆਂ ਕੁ ਜਗ੍ਹਾ ਤੇ ਘੁੰਮ ਆਏ ਆ। ਹੁਣ ਆਪਾਂ ਵੀ ਕੀ ਕਰ ਸਕਦੇ ਆ ਯਾਰ, ਹੁਣ ਬਣਿਆ ਹੀ ਇੰਨਾ ਕੁ, ਉਹਨਾਂ ਨੇ ਆਪ ਹੀ ਬੰਦ ਕੀਤੀਆਂ ਕਈ।
ਉਹ ਬਣਿਆ ਤੇ ਵਾ, ਆਪਾਂ ਨੂੰ ਘੁੰਮਣਾ ਹੀ ਨਹੀਂ ਆਇਆ।
ਸਹੀ ਗੱਲ ਆ।
ਉਹ ਪੌੜੀਆਂ ਤੋਂ ਡਰਦੇ ਡਰਦੇ ਵੀ ਨਹੀਂ ਆ।
ਕੀ ਕਰੀਏ ਫਿਰ, ਉਹਨੂੰ ਪੁੱਛੀਏ ਵੀ ਵੀਰ ਜੀ ਇੰਨਾ ਕੀ ਆ ਕਿ ਹੈਗਾ ਹੋਰ ਵੀ ਕੋਈ? ਆਹੋ ਮੰਦਿਰ ਵੀ ਇੱਕ ਮਿੱਤਰੋ ਵੇਖ ਕੇ ਆਉਣਾ ਆਪਾਂ। ਇਹਨਾਂ ਨੂੰ ਪੁੱਛਦੇ ਆ ਸਾਰੇ, ਭਲਾ ਕਿਲਾ ਇੰਨਾ ਕੀ ਆ? ਬਸ ਇਹੋ ਇੱਕ ਫਲੋਰ ਹੀ ਆ।
ਫਸਟ ਬਾਰ ਆਏ ਹੋ? ਅੱਛਾ, ਹਾਂਜੀ। ਇਹ ਮਾਨ ਸਿੰਘ ਹੈ, ਆ ਜਾ ਹੋਰ ਵੀ ਕਹੀਂ ਜਾਏ। ਹੁਣ ਆਪਾਂ ਦੂਜੇ ਕਿਲੇ 'ਚ ਜਾ ਕੇ ਵੇਖਦੇ ਹਾਂ ਹੋਰ ਵੀ ਕੋਈ ਬਣਿਆ ਜਾਂ ਨਹੀਂ। ਇਹਨੂੰ ਸਕੈਨ ਕਰ। ਉਹਨਾਂ ਨੇ ਕਿਹਾ ਕਿ ਜੇ ਇਹਨੂੰ ਕਰੇਗਾ ਸਕੈਨ ਤੇ ਫੇਰ ਉਹ ਦਿਖਣਾ ਵਾ, ਮੈਪ ਦਿਖਣਾ ਸਾਰਾ ਇਹ ਵੀ ਕੀ ਮਾਹੌਲ ਚਾਲਿਆ ਇਹ ਕਿਲੇ। ਹੁਣ ਆਪਾਂ ਨਾ ਕਿਲੇ ਦੇ ਵਿੱਚ ਆ ਗਏ ਆ ਤੇ ਉਹ ਜਦੋਂ ਆਪਾਂ QR code scan ਕੀਤਾ ਸੀ ਨਾ, ਉੱਥੇ ਆਪਾਂ ਨੂੰ ਇੱਕ ਚੀਜ਼ ਦਿਖੀ ਸੀ ਕਿ ਆਹ ਜਿਹੜਾ ਇਤਿਹਾਸਿਕ ਮੰਦਿਰ ਆ, ਆਪਾਂ ਨੂੰ ਵੀ ਨਹੀਂ ਪਤਾ ਇਹ ਕੀ ਆ ਇਹਦਾ ਇਤਿਹਾਸ। ਬਸ ਆਪਾਂ ਉੱਥੋਂ ਵੇਖਣ ਜਾਣਾ ਵੀ ਕੀ ਮਾਹੌਲ ਚਾਲ ਆ ਉੱਥੋਂ ਦਾ, ਮੰਦਿਰ ਕਿੱਦਾਂ ਆ। ਫਿਰ ਆਪਾਂ ਹੁਣ ਮੰਦਿਰ ਦੇ ਅੰਦਰ ਜਾਂਦੇ ਆ। ਪੈਂਡਾ ਗੁਰੂਆ ਬਹੁਤ ਜ਼ਿਆਦਾ। ਉਹ ਵੇਖੋ ਕਿਲ੍ਹਾ ਕਿੱਥੇ ਪਿੱਛੇ ਰਹਿ ਗਿਆ ਸੀ ਕਿਲ੍ਹੇ ਦੀ। ਉਹ ਧਿਆਨ ਨਾਲ ਜਾਈ, ਕਿਲ੍ਹੇ ਦੇ ਸਾਈਡ ਸਾਈਡ ਦੀ ਹੁਣ ਜਾਂਦੇ ਜੀ। ਦੇਖੋ GWALIOR ਦੇ ਰਾਜੇ ਦੀ ਕਿੰਨੀ ਮਾਰ ਹੋਣੀ ਆ ਨਾ ਓਏ ਵੇਂਦਾ।
ਉਹਦਾ ਜੋ ਜੀ ਕਰਦਾ ਨਾ ਦੇਣਾ।
ਆ ਚਲੋ ਜੀ, ਆ ਜਾਓ ਪੁਰਸ਼ੋ।
ਚਲੋ ਜੀ।
ਹੁਣ ਆਪਾਂ ਨਾ ਗੁਰੂਆ ਟੇਢੇ ਮੇਢੇ ਰਾਵਾਂ ਥਾਣੀ ਹੋ ਕੇ ਤੇ ਫਿਰ ਆਪਾਂ ਜਾ ਰਹੇ ਹਾਂ ਹੁਣ ਉਧਰ ਨੂੰ। ਬਹੁਤ ਵਧੀਆ। ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਮੰਦਿਰ ਦਾ ਇਹ ਵਿਊ ਵਿਖਾਉਣਾ ਵੀ ਇਤਿਹਾਸ ਕੀ ਕੀ ਬਣਿਆ। ਇੱਧਰ ਕੀ ਵੇਂਦੇ ਅੱਗੇ ਜਾਈ ਸਿਪਾਹੀ ਆ, ਉਹ ਵੇ ਕੈਦੀ ਆਉਂਦਾ, ਮਾਰੋ ਗੋਲੀ ਉਸਕੇ, ਉਸਕੇ ਮਾਥੇ ਪੇ ਮਾਰੋ।
ਬੁੰਡ ਪਾੜ ਦੋ
हाँ हाँ, कोई बात नहीं, राजा को संदेश पहुंचाते हैं।
ਆ ਗਿਆ।
देखा है भैया, देखा है उधर, बढ़िया रहा। उधर मेरे हिसाब से एक ही फ्लोर है। हाँ हाँ हाँ, इधर वाला।
ये कौन सा मंदिर है, आपको पता है थोड़ा बहुत?
इस ये मंदिर का कोई इतिहास पता है आपको? जैसे कोई
सास बहू मंदिर है।
इसमें क्या हुआ था
सास बहू मंदिर, मतलब इसका क्या है ऐसे?
हाँ, सास बहू हिस्ट्री में पढ़ते थे।
अच्छा, इधर से, इधर से सैनिक आ गए, भाग भाग, पीछे सैनिक पड़ गए हमारे। भागो नारायण, नहीं तो मार देंगे। राजा जी आ गए, राजा जी बचा लो, हमको मार रहे हैं। गुरुद्वारा है वो रहा, उधर है गुरुद्वारा। ਮਹਾ ਜਾਨ ਬਚਾ ਕੇ ਭੱਜ ਕੇ ਆਏ, ਸੈਨਿਕ ਪੈ ਗਏ ਪਿੱਛੇ। ਰਾਜਾ ਕਹਿੰਦਾ ਇਹ ਦੋ ਚੋਰ ਜੇ ਕਿੱਥੋਂ ਆ ਗਏ। ਅਸੀਂ ਜੀ
उनको फिर बताया?
उनको बताया कि हम माझे वाले होते हैं, किला आपका ना हक में कर लेंगे।
हाँ, हम
हमारे जो गुरु हरगोबिंद साहब जी है ना, उन्होंने अपने हक में किया था एक बार। ਫਾਈਨਲੀ ਨਜ਼ਦੀਕ ਪਹੁੰਚ ਗਏ ਆ ਮੰਦਿਰ ਦੇ, ਬੜੀ ਦੂਰ ਹੀ ਗੁਰੂਆ GWALIOR FORT ਤੋਂ। ਵਾਹਿਗੁਰੂ,
ਹੁਣ ਨਹੀਂ ਆਣਾ ਯਾਰ ਵਾਪਸ।
ਕਿੱਡੀ ਸੋਹਣੀ ਜਗ੍ਹਾ ਬਣੀ ਆ ਵੀ। ਇੱਕ ਮਿੰਟ ਵੇਟ ਕਰਿਓ, ਤੁਹਾਨੂੰ ਵਿਖਾਉਂਦੇ।
ਆਹ ਚੀਜ਼ ਸੋਹਣੀ ਹੈ।
ਪਾਪਾ ਕੀ ਪਰੀ ਮਾਰਨੇ ਵਾਲੀ ਥੀ ਉਹ ਹੀ ਉਹਨਾਂ। ਓਏ ਹੋਏ, ਕੀ ਬਾਤ ਹੈ ਜੀ, ਕੀ ਬਾਤ। Thank you.
ਆਈ ਸਾਸ ਬਹੂ ਕਾ ਮੰਦਰ। ਹੁਣ ਆ ਗਏ ਆ ਜੀ ਸਾਸ ਬਹੂ ਕੇ ਮੰਦਰ ਚ ਆ ਗਏ ਆ ਆਪਾਂ।
ਇੱਥੋਂ ਬਣਾ ਮੜਾਇਆ
ਇਹ ਕੋਈ ਰਾਜਾ ਸੀ, ਉਹਨੇ ਆਪਣੀ ਘਰ ਵਾਲੀ ਲਈ ਬਣਾ ਕੇ ਦਿੱਤਾ ਸੀ ਮੇਰੇ ਹਿਸਾਬ ਨਾਲ। ਬਾਕੀ ਮੈਂ ਵੀ ਪੂਰਾ ਸਹੀ ਨਹੀਂ ਆ।
ਆਪਣੀ ਮੰਮੀ ਨੂੰ।
ਉਹ ਪੀਣੇ ਦਾ ਪਾਣੀ ਹੈਗਾ ਜੀ। ਆ ਜਾ ਆ ਜਾ, ਫਿਰ ਵੇਖ ਆਈਏ। 5 ਮਿੰਟ ਦਾ ਸਮੇਂ ਰਹਿ ਗਿਆ, ਸਿਰਫ 5 ਮਿੰਟ ਦਾ ਸਮੇਂ ਰਹਿ ਗਿਆ ਜੀ। ਇਹ ਤਾਂ ਬਾਤ ਹੈ, ਅੰਦਰ ਨਹੀਂ ਨਾ ਜਾ ਸਕਦੇ ਇਸਕੇ।
आने आते वक्त
ਹੁਣ ਆਪਾਂ ਇੱਧਰ ਜਾ ਕੇ ਵਿਖਾਉਨੇ ਤੁਹਾਨੂੰ
सास के कमरे में हुआ ये।
ਸਾਸ ਬਹੂ ਕਾ ਇਸਕਾ ਯਾਰ ਇਤਿਹਾਸ ਥੋੜਾ ਥੋੜਾ। ਅੱਛਾ ਲਿਖਾ ਹੈ ਓਏ, ਆ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਮਿੱਤਰੋ ਇਤਿਹਾਸ ਵੀ, ਨਾਲ ਜੁੜੇ ਰਹੋ।
ਉਹ ਤੇਰਾ ਭਲਾ। ਰਾਜਾ ਕਸ਼ਯਪ ਰਾਜ ਨੇ ਭਾਟ ਕਸ਼ਯਪ ਭਾੜ ਨੇ ਬਣਾਇਆ ਜੀ ਬਾੜ।
ਹਾਂ ਓਕੇ, ਰਾਜਾ ਕਸ਼ਯਪ ਲਾ ਸ਼ਾਮ ਨੇ ਬਣਾਇਆ ਥਾ। ਇੱਥੋਂ ਦਿਖਦਾ ਏ ਸਾਰਾ ਵਿਊ, ਸਾਰਾ ਕਿਲ੍ਹਾ ਦਿਖਦਾ ਏ ਸਾਰਾ ਹੀ, ਮਤਲਬ GWALIOR ਹੀ ਜੇ।
ਤੁਹਾਨੂੰ ਉੱਥੋਂ ਕਿੱਲਾ ਹੁਣ ਇੱਕ ਇਹ ਸਾਲੇ ਲਈ ਉਹਦੇ
ਕੀ ਹੈ ਇਹ? ਰਾਜ GWALIOR ਵਾਲੇ ਰਾਜੇ ਨੇ ਆਪਣੇ ਸਾਲੇ ਨੂੰ ਬਣਾ ਕੇ ਦਿੱਤਾ।
ਮਾਮਾ ਕਿਲਾ ਵੇ
ਇੱਧਰ ਦੇਖੋ ਕਿੱਡੀ ਦੂਰੋਂ ਆਏ, ਉਹ ਤੋਂ ਚੱਲ ਕੇ ਆਏ ਅਸੀਂ। ਵੇਖ ਲਓ ਕਿੱਡੀ ਸਾਡੀ ਸ਼ਰਧਾ ਮਨ ਦੀ। ਤੇ ਹਾਂ ਯਾਰ, ਇਹ ਕੌਣ ਸੀ ਬਾਤ ਹੈ?
ਫੋਟੋ ਦਾ ਫੁੱਟਵਾ ਲਵਾ ਦੇ।
ਫੋਟੋ ਲਾ ਦਈਏ ਵੀਰ ਦੀ, ਲਾ ਦੇ ਚੱਲ ਯਾਰ ਵਿਚਾਰੇ ਦੀ ਫੋਟੋ। ਇੱਕ ਨਾ ਰਹੱਸਮਈ ਗੱਲ ਪਤਾ ਲੱਗੀ ਕਿ ਇਹ ਹੈਗਾ ਜੇ 11ਵੀਂ ਸਦੀ ਦਾ, ਜਿੱਦਾਂ 1100 ਸਨ ਦਾ। ਤੇ ਹੁਣ ਵੇਖ ਲਓ ਆਪੇ ਲਾ ਲਓ ਹਿਸਾਬ ਕਿ 2000 ਚੱਲਣ ਦਿਆ ਜੇ, ਤੇ ਕਿੰਨੇ ਹਜ਼ਾਰਾਂ ਸਾਲ ਹੋ ਗਏ ਇਹ ਚੀਜ਼ਾਂ ਬਣੀਆਂ ਨੂੰ, ਹਾਲੇ ਤੱਕ ਨਹੀਂ ਢਾਈਆਂ।
15ਵਾਂ 16ਵਾਂ 1500 ਸਾਲ।
ਵੇਖ ਲਓ ਯਾਰ, ਇੱਕ ਗੱਲ ਮੈਂ ਵੇਖੀ ਆਪਣੇ ਭਰਨਾ ਪੰਜਾਬ 'ਚ, ਜਿੱਦਾਂ ਇਤਿਹਾਸਿਕ ਚੀਜ਼ਾਂ ਆ ਉਹ ਢਾਈ ਜਾਂਦੇ ਆ, ਇੱਧਰ ਵਾਲੇ ਨਾ ਇਹ ਨਹੀਂ, ਇੱਧਰ ਵਾਲਿਆਂ ਦਾ ਇਹ ਸੁਭਾਅ ਕਿ ਇਹ ਚੀਜ਼ਾਂ ਨੂੰ ਢਾਉਂਦੇ ਨਹੀਂ ਆ, ਇਹ ਚੀਜ਼ਾਂ ਨੂੰ ਬਣਾ ਕੇ ਰੱਖਦੇ ਆ।
ਉਹ ਤੇਰਾ ਭਲਾ ਏ।
ਜੈ ਬਾਬਾ ਜੀ ਦੀ। ਕਦੋਂ ਦੀਆਂ ਗੁਰੂਆ ਇਹ ਚੀਜ਼ਾਂ ਬਣੀਆਂ, ਬੱਲੇ ਬੱਲੇ। ਆ ਵੀ ਗੁਰੂਆ ਕਿੱਡੀ ਵਧੀਆ ਚੀਜ਼ ਵੇਖ ਲਓ, ਗੁਪਤ ਚੀਜ਼ਾਂ ਹੀ ਆ।
ਕਿੰਨੀ ਪੁਰਾਣੀ, ਕਿੰਨੀ ਪੁਰਾਣੀ।
ਕੀ ਪਤਾ ਇਹ ਮੰਦਿਰ ਦੇ ਮੰਮਾ ਥੱਲੇ ਕੀ ਕੋਈ ਦੱਬਿਆ ਜਿਹੜਾ ਹਾਲੇ ਤੱਕ ਲੱਭਾ ਹੀ ਨਹੀਂ ਆ ਲੋਕਾਂ ਨੂੰ। ਇਹ ਮੰਦਿਰ ਮਤਲਬ ਮੇਨਲੀ ਹੈਗਾ ਜੇ ਸੱਸ ਬਹੂ ਦਾ, ਉਹ ਕੋਈ ਰਾਜਾ ਸੀ, ਉਹਨੇ ਆਪਣੀ ਸੱਸ ਤੇ ਬਹੂ ਲਈ ਬਣਾਇਆ ਸੀ ਕਿ ਉਹਨਾਂ ਦੇ ਵਿੱਚ ਮਤਲਬ ਕਿ ਉਹਨੇ ਰਾਜੇ ਨੇ ਆਪਣੀ ਮੰਮੀ ਲਈ ਤੇ ਉਹਦੀ ਜਿਹੜੀ ਘਰ ਵਾਲੀ ਸੀ ਉਹਦੇ ਲਈ ਬਣਾਇਆ ਕਿ ਉਹਨਾਂ ਦੇ ਵਿੱਚ ਕਿੰਨਾ ਪਿਆਰ ਹੈ। ਉਹਨਾਂ ਦੇ ਬਸ ਨਾਂ ਤੋਂ ਇਹ ਮੰਦਿਰ ਬਣਿਆ ਕਿ ਆਉਣ ਵਾਲੇ ਲੋਕਾਂ ਨੂੰ ਪਤਾ ਚੱਲੇ ਵੀ ਕਿੰਨਾ ਪਿਆਰ ਸੀ ਉਹ ਸਮਿਆਂ 'ਚ ਵੀ ਲੋਕਾਂ 'ਚ। ਅੱਜ ਕੱਲ੍ਹ ਤੇ ਭਾਵੇਂ ਚਲੋ ਲੜਾਈਆਂ ਵੱਧ ਗਈਆਂ, ਪਰ ਉਹ ਸਮਿਆਂ 'ਚ ਵੀ ਬਹੁਤ ਪਿਆਰ ਆ ਲੋਕਾਂ ਦੇ ਵਿੱਚ। ਆ ਗਿਆ ਜੇ ਇੱਕ ਫੋਟੋ ਦਾ ਸੱਦਾ, ਫੋਟੋ ਵਾਲਾ ਬਣ ਜਾ ਇੱਥੇ। ਖਿੱਚ ਦਿੰਨੇ, ਖਿੱਚ ਦਿੰਨੇ ਬ్రో। हाँ हाँ, ये भैया मिले हमें, बहुत बढ़िया लगा इनसे मिलके, बहुत बढ़िया। Thank you भैया, इन्होंने हमारी पिक्स क्लिक की, बहुत बढ़िया लगा इनसे बात करके।
ਹੁਣ ਬਸ ਆਪਾਂ ਇੱਥੋਂ ਜਾਣ ਵਾਲੇ ਆ ਥੋੜੇ ਚਿਰ ਨੂੰ। ਪੰਜਾਬੀ ਆਤੀ ਹੈ ਆਪਕੋ?
हम्म।
पंजाबी आती है?
थोड़ी थोड़ी।
थोड़ी थोड़ी तो आती होगी, वहाँ रह कर आए हो आप।
थोड़ी थोड़ी आती है। किसी और काम से आया हूँ वैसे।
अच्छा, हाँ हाँ, ठीक है।
हाँ, घूमने के लिए तो नहीं आए थे, एग्जाम के लिए आए थे, पर वहाँ घूम फिर लिया अब चल।
ਚੈਨਲ ਕਰ ਲਓ ਸਬਸਕ੍ਰਾਈਬ ਹਮਾਰਾ। ਉੱਥੋਂ ਤੇ ਆਪਾਂ ਮਿੱਤਰੋ ਆ ਗਏ ਜੇ ਤੇ ਹੁਣ ਆਪਾਂ ਵੇਖੋ ਤੁਰੇ ਫਿਰਦੇ ਜਾਂਦੇ ਆ।
ਆ ਹੀ ਆਪਣਾ ਕਮਰਾ, ਹੁਣ ਲੱਗੇ ਸੁੱਟਣ।
ਉਹ ਸਾਸ ਬਹੂ ਵਾਲਾ ਮੰਦਿਰ ਵੇਖ ਲਿਆ, ਹੁਣ ਆਪਾਂ ਵਾਪਸ ਹੀ ਜਾਣਾ ਆ। ਜੇ ਆਪਾਂ ਨੂੰ ਕੋਈ ਕੰਮ ਆ, ਆਪਾਂ ਬਾਬਾ ਜੀ ਨੂੰ ਲੈ ਕੇ ਆਉਣਾ ਆ, ਸਟੇਸ਼ਨ ਤੇ ਖਲੋਤੇ ਆ, ਫਿਰ ਉਹਨਾਂ ਨੂੰ ਆਪਾਂ ਬਹਾ ਕੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆ। ਅਸੀਂ ਨਾ ਮਿੱਤਰੋ ਰਾਹ ਗਏ ਜੇ ਭੁੱਲ, ਮਤਲਬ ਕਿ ਉਹ ਮੰਦਿਰ ਦਾ ਕਰਕੇ ਅਸੀਂ ਇੱਧਰਲੇ ਰਾਹ ਥਾਣੀ ਆ ਗਏ ਆ, ਨਹੀਂ ਤੇ ਮੇਨ ਐਗਜ਼ਿਟ ਗੇਟ ਥਾਣੀ ਅਸੀਂ ਆਉਣਾ ਸੀ। ਗੁਰੂਆ ਬਹੁਤਾ ਸੋਹਣਾ ਸਕੂਲ ਗੁਰੂਆ, ਬਹੁਤਾ ਹੀ ਜ਼ਿਆਦਾ ਵਧੀਆ। ਮੇਨ ਗੇਟ ਆਹ ਵੇ ਦਿਖਣ ਦਿਆ, ਆਹ ਵੇ ਗੁਰਦੁਆਰਾ ਸਾਹਿਬ ਆ ਗਿਆ ਮਿੱਤਰੋ ਫਾਈਨਲੀ। ਪੂਰਾ ਗੁਰਦੁਆਰੇ ਦਾ ਨਾ ਗੋਲ ਚੱਕਰ ਕੱਢ ਕੇ ਆਏ ਜੇ, ਹੁਣ ਫੇਰ ਸਾਹਮਣੇ ਆਏ ਗੁਰਦੁਆਰੇ ਦੇ।
ਉਹ ਕਿੱਡੀ ਵਧੀਆ।
ਤੇ ਹੁਣ ਨਾ ਆਪਣਾ ਜਾ ਰਹੇ ਆ ਬਾਬਾ ਜੀ ਨੂੰ ਲੈਣ, ਉੱਥੇ ਸਟੇਸ਼ਨ ਦੇ ਉੱਤੇ ਆਇਆ ਬਾਬਾ ਜੀ, ਕੱਲ੍ਹ ਦੇ ਤੁਰੇ ਸੀ 8 ਵਜੇ ਦੇ ਤੇ ਹੁਣ ਪਹੁੰਚੇ ਆ ਬਾਬਾ ਜੀ। ਅੱਜ ਵੀ ਕਿੰਨਾ ਕੁ ਟਾਈਮ, 7:30 ਦਾ ਟਾਈਮ ਹੋ ਗਿਆ, 7:30 8 ਵਜੇ।
7:30।
ਤੇ ਹੁਣ ਆਪਾਂ ਬਾਬਾ ਜੀ ਨੂੰ ਸਟੇਸ਼ਨ ਤੋਂ ਲੈਣ ਜਾਂਦੇ ਆ, ਫਿਰ ਆਪਾਂ ਉਹਨਾਂ ਨਾਲ ਤੁਹਾਨੂੰ ਕਰਾਉਂਦੇ ਆ ਜੀ ਰੂਬਰੂ। ਤੇ ਆਪਣਾ ਨਾ ਗੁਰਦੁਆਰਾ ਬੰਦੀ ਛੋੜ ਸਾਹਿਬ ਤੋਂ ਲਗਭਗ 15 ਕੁ ਮਿੰਟ ਦੀ ਦੂਰੀ ਤੇ ਹੋਣਾ ਬਾਬਾ ਜੀ ਹੋਣਾ ਆਪਣਾ ਸਟੇਸ਼ਨ ਜਿਹੜਾ, 15-20 ਮਿੰਟ ਦੀ ਦੂਰੀ ਤੇ ਆਪਣਾ ਸਟੇਸ਼ਨ ਆ।
हाँ जी, 15।
ਤੇ ਉੱਥੋਂ ਹੁਣ ਆਪਾਂ ਬਾਬਾ ਜੀ ਨੂੰ ਲੈ ਕੇ ਤੇ ਫਿਰ ਆਪਾਂ ਵਾਪਸ ਗੁਰਦੁਆਰਾ ਸਾਹਿਬ 'ਚ ਹੀ ਜਾਣਾ ਆ। ਤੇ ਉੱਥੇ ਕੱਲ੍ਹ ਪ੍ਰੋਗਰਾਮ ਹੈ ਬਹੁਤ ਜ਼ਿਆਦਾ ਵੱਡਾ, ਬਹੁਤ ਸੰਗਤ ਤਾਦਾਦ 'ਚ ਆਉਣੀ ਆ ਉੱਥੇ। ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਬਹੁਤ ਵਧੀਆ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਇਹ ਚੈਨਲ ਦੇ ਉੱਤੇ।
किया था रिसीव करने के लिए।
ਫੁੱਲ ਲੈਣ ਆ ਗਏ ਮਿੱਤਰੋ ਬਾਬਾ ਜੀ ਲਈ ਹੁਣ ਆਪਾਂ।
हेलो
ਵੀਰ ਜੀ ਗੱਲ ਸੁਣਿਓ,
बोलो, एक बुक्का दे देना, रिसीव करना किसी को।
किसी को रिसीव करना है, बुके दे दो बढ़िया सा, भेजना भैया इधर आना।
भेजना।
ਮਿੱਤਰੋ ਬੁੱਕੇ ਲੈਣ ਆਏ ਬਾਬਾ ਜੀ ਲਈ ਤੇ ਵਧੀਆ ਲੱਗਦਾ ਯਾਰ ਇਦਾਂ ਜਿੱਦਾਂ ਮਿਲਦਾ ਕੋਈ ਤੇ ਫਿਰ ਉਹਨੂੰ ਬੁੱਕੇ ਦੇ ਦੇਣਾ ਚਾਹੀਦਾ ਜੀ। ਜਲਦੀ ਦੇ ਦਿਓ, ਥੋੜਾ ਸਾ ਕਰ ਦੋ, ਕੋਈ ਬਾਤ ਨਹੀਂ ਭਾਈ, ਠੀਕ ਹੈ, ਇਤਨਾ ਸਹੀ ਓਕੇ ਹੈ।
ठीक है, ਓਕੇ ਦੇ ਦੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਓ ਚੁੱਕ ਦੋ ਵਾਹਿਗੁਰੂ ਬਾਰੀ। ਤੇ ਬੁੱਕੇ ਲੈ ਲਿਆ ਜੇ ਆਪਾਂ ਬਾਬਾ ਜੀ ਲਈ।
ਗੱਲਾਂ ਨਾਲ ਪਾਈ ਜਾਣ ਡੇ।
ਬਹੁਤ ਜ਼ਿਆਦੀ ਮਿੱਤਰੋ ਰਾਸਤੇ 'ਚ। ਹਾਂਜੀ
ਇੱਥੇ ਬੰਨੇ ਲਾ ਕੇ ਤੁਰ ਕੇ ਚੱਲ ਚੱਲਦੇ ਆਪਾਂ ਫਿਰ।
ਵੇਖ ਲਓ, ਨਹੀਂ ਤੇ ਉਹ ਉਧਰ ਵੇਖ ਲਓ, ਨਹੀਂ ਤੇ ਬਾਹਰ ਸਾਈਡ ਜੇ ਕਿਤੇ ਲੱਗਦੀ ਜੇ। ਤੇ
ਪਾਰਕਿੰਗ ਇੱਥੇ ਕਰ ਲਓ, ਥੱਲੇ ਨਿਕਲ ਜਾਂਦੇ।
ਜ਼ਿਆਦੀ ਭੀੜ ਆ ਤੇ ਬਾਬਾ ਜੀ ਨਾ ਸਟੇਸ਼ਨ ਦੇ ਉੱਤੇ ਆ ਗਏ ਆ। ਫਿਰ ਆਪਾਂ ਹੁਣ ਉਹਨਾਂ ਨੂੰ ਚੱਲੇ ਆ ਤੇ ਗੱਡੀ ਲਾਉਣ ਨੂੰ ਕਿਤੇ ਥਾਂ ਨਹੀਂ ਲੱਭਣ ਦੀ। ਇਧਰਲੇ ਬੰਨੇ ਵੇਖ ਲਓ, ਨਹੀਂ ਤੇ ਉਹ ਪਿੱਛੇ ਭੀੜ ਬੜੀ ਆ। ਕੀ ਕਰ ਸਕਦੇ ਹੁਣ ਆਪਾਂ ਵੀ, ਜੋ ਕਰਮਾਂ 'ਚ ਗੱਲ ਤੇ ਫੇਰ ਕਰਮਾਂ ਦੀ ਆ ਜਾਂਦੀ। ਤੇ ਬਾਬਾ ਜੀ ਨੂੰ ਆਪਾਂ ਹੁਣ ਕਰਤੀ ਆਪਾਂ ਗੱਡੀ ਪਾਰਕ। ਇੱਕ ਗੱਡੀ ਆਪਣੀ ਆ ਆਈ ਬਾਬਾ ਜੀ ਨੂੰ ਲੈਣ ਤੇ ਇੱਕ ਆਪਣੀ ਗੱਡੀ ਆ ਆਈ ਜੀ। ਹੁਣ ਆਪਾਂ ਬਾਬਾ ਜੀ ਨੂੰ ਚੱਲੇ ਆ ਸਟੇਸ਼ਨ ਤੋਂ ਪਿਕ ਕਰਨ, ਵੇਖਦੇ ਆ ਹੁਣ ਉੱਥੇ ਜਾ ਕੇ ਕੀ ਮਾਹੌਲ ਚੱਲਦਾ। ਹੁਣ ਆ ਵੇਖੋ ਸਟੇਸ਼ਨ ਤੇ ਆਪਾਂ ਗਏ ਜੇ ਪਹੁੰਚ।
ਬਾਬਾ ਜੀ ਖੜੇ ਆ 2 ਨੰਬਰ ਪਲੇਟਫਾਰਮ ਤੇ, ਆਪਾਂ ਹੁਣ ਇਸ ਵਕਤ ਹੈਗੇ ਆ 1 ਨੰਬਰ ਪਲੇਟਫਾਰਮ ਤੇ। ਜਾਂਦੇ ਆ ਉਧਰ ਨੂੰ, ਇੱਥੋਂ ਜਾਂਦੇ ਆ, ਉਹ ਪੌੜੀਆਂ ਥਾਣੀ ਜਾਂਦੇ ਜੀ। ਹੁਣ ਇੱਕ ਟ੍ਰੇਨ ਆ ਗਈ ਆ ਮਿੱਤਰੋ, ਆਹ ਜਿਹੜੀ ਆ ਗਈ ਆ, ਇਸ ਤੋਂ ਬਾਅਦ ਜਿਹੜੀ ਹੁਣ ਟ੍ਰੇਨ ਆਉਣੀ ਆ ਉਹਦੇ 'ਚ ਬਾਬਾ ਜੀ ਨੇ ਆਉਣਾ ਆ। ਹਾਂਜੀ, ਡੱਬਾ ਬਾਬਾ ਜੀ ਆਪਣੇ ਨਾਲ ਆਏ ਜੀ।
ਡੱਬਾ ਕਿਹੜਾ ਹੈ?
ਵਾਹਿਗੁਰੂ। ਇਹ ਵੀ ਬਾਬਾ ਜੀ ਆਪਣੇ ਏਰੀਏ ਦੇ ਹੀ ਆ, ਉਧਰ ਦੇ ਦੀਨਾ ਨਗਰ ਦੇ, ਤਰਨਤਾਰਨ ਲਾਗੇ ਪਿੰਡ ਆ, ਉੱਥੋਂ ਦੇ ਆ। ਹੁਣ ਆਵੇ ਬਾਬਾ ਨੂੰ ਕਰਨਾ ਸਨਮਾਨਿਤ, ਨਾਲ ਆਪਣੇ ਨਰਾਇਣ, ਨਾਲ ਤੁਹਾਡਾ ਭਰਾ। ਇਹ ਟ੍ਰੇਨ ਮਿੱਤਰੋ ਫਾਈਨਲੀ ਆ ਗਈ ਆ। ਬਾਬਾ ਜੀ ਆ ਗਏ ਜੇ। ਨਹੀਂ ਹੋਰ ਵੀ ਸੰਗਤ ਲੈਣ ਆਈ ਬਾਬਾ ਜੀ ਨੂੰ। ਇਹਨੂੰ ਬਹੁਤ ਚਾਅ ਮਿਲਦਾ ਓਏ ਬਾਬਾ ਜੀ ਨੂੰ। ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਫੜ ਲਾ। ਅਰੇ ਬਾਬਾ ਜੀ ਨਾਲ ਆ ਆਪਣੇ। ਹੋਰ ਬਾਬਾ ਜੀ ਸਹੀ ਸਾਹਿਬ ਸਹੀ ਸਲਾਮਤ ਆ ਗਏ ਜੀ?
ਠੀਕ ਆ, ਕਿਰਪਾ ਮਹਾਰਾਜ, ਕਿਰਪਾ ਗਈ।
ਚਲੋ ਵਧੀਆ ਜੀ।
ਹਾਂਜੀ,
ਕੋਈ ਪਰੇਸ਼ਾਨੀ ਤਾਂ ਨਹੀਂ ਰਹੀ ਰਾਜ ਬਾਬਾ ਜੀ?
ਨਾ, ਬਹੁਤ ਅੱਛਾ।
ਇਹ ਝਾਂਸੀ ਵਾਲੇ ਬੰਨੇ ਆਏ।
ਝਾਂਸੀ ਝਾਂਸੀ। ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ।
ਪਹੁੰਚ ਗਏ ਕਿਲੇ 'ਚ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗੀ ਹੈ ਨਿਰੰਕਾਰ।
ਬਾਈ ਨੂੰ ਆਈ ਜੇ
ਆਈ ਹੋਏ।
ਸਤਨਾਮ ਵਾਹਿਗੁਰੂ। ਹੁਣ ਆਪਾਂ ਚਲੋ ਗੱਲਬਾਤ ਕਰਦੇ ਆ। ਆਪਾਂ ਨੂੰ ਬਾਬਾ ਜੀ ਮਿਲੇ ਨੇ ਖਡੂਰ ਸਾਹਿਬ, ਇਹਨਾਂ ਨੇ ਬਹੁਤ ਟਾਈਮ ਸੇਵਾ ਕੀਤੀ ਆ, ਬਾਬਾ ਗੁਰਪ੍ਰੀਤ ਸਿੰਘ ਜੀ ਨੇ। ਤੇ ਬਾਬਾ ਜੀ ਕੋ ਦੱਸੋ ਆਪਣੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਿੱਤਰੋ, ਕੀ ਹਾਲ ਜੇ? ਤੇ ਕੱਲ੍ਹ ਵਾਲਾ ਵਲੌਗ ਆਪਾਂ ਨਾ ਸਮਾਪਤ ਕਰਤਾ ਆ, ਇਸ ਵਲੌਗ ਦੀ ਐਂਡਿੰਗ ਆ। ਤੇ ਇਹ ਤੋਂ ਬਾਅਦ ਜਿਹੜਾ ਨਵਾਂ ਵਲੌਗ ਆਉਣਾ, ਉਹਦੇ ਵਿੱਚ ਤੁਹਾਨੂੰ ਤੀਜਾ ਦਿਨ ਵਿਖਾਊਂਗਾ। ਜਿਹੜਾ ਪ੍ਰੋਗਰਾਮ ਆ ਇੱਥੇ GWALIOR ਦੇ ਵਿੱਚ, ਇਹ ਹੁਣ ਤੀਜੇ ਵਲੌਗ ਦੇ ਵਿੱਚ ਵੇਖਿਓ ਤੁਸੀਂ ਸਾਰੇ ਜਣੇ। ਚਲੋ ਫਿਰ ਮਿਲਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਐਂਡ ਤੱਕ ਵਲੌਗ ਵੇਖਣ ਲਈ। ਚੈਨਲ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਚਲੋ ਠੀਕ ਆ, ਫਿਰ ਮਿੱਤਰੋ ਮਿਲਦੇ ਆ।